ਪਿੰਡ ਥੰਮਣਵਾਲ ਦੇ ਕੋਲ ਦੋ ਵਾਹਨਾਂ ਦੀ ਟੱਕਰ ਵਿੱਚ ਕਈ ਸਵਾਰੀਆਂ ਜ਼ਖਮੀ। ਫਿਲੌਰ ਤੋਂ ਤਲਵਣ ਰੋਡ ਤੇ ਪਿੰਡ ਥੰਮਣਵਾਲ ਦੇ ਬੱਸ ਅੱਡੇ ਦੇ ਨੇੜੇ ਭਾਰ ਢੋਣ ਵਾਲੀ ਗੱਡੀ ਅਤੇ ਸਵਾਰੀਆਂ ਵਾਲੇ ਆਟੋ ਵਿਚਕਾਰ ਸਿੱਧੀ ਟੱਕਰ ਹੋ ਗਈ। ਇਸ ਐਕਸੀਡੈਂਟ ਦੌਰਾਨ ਛਿੰਦੋ ਪਤਨੀ ਸੋਹਣ ਲਾਲ ਪਿੰਡ ਬਾਠ ਕਲਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਭਾਰ ਢੋਣ ਵਾਲੀ ਆਟੋ ਗੱਡੀ ਲੁਧਿਆਣਾ ਤੋਂ ਪਿਆਜ਼ ਲੈ ਕੇ ਪਿੰਡ ਸੰਗੋਵਾਲ ਨੂੰ ਜਾ ਰਹੀ ਸੀ। ਸਵਾਰੀਆਂ ਵਾਲਾ ਆਟੋ ਜਿਸ ਵਿੱਚ 6 ਸਵਾਰੀਆਂ ਸਨ। ਇਹ ਲੋਕ ਪਿੰਡ ਖੋਖੇਵਾਲ ਤੋਂ ਪਿੰਡ ਮੀਓਵਾਲ ਵਿਖੇ ਸੋਗਮਈ ਤੇ ਜਾ ਰਹੇ ਸਨ। ਮੌਕੇ ਤੇ ਲੋਕਾਂ ਦਾ ਕਹਿਣਾ ਸੀ ਕਿ 5 ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਥਾਣਾ ਬਿਲਗਾ ਦੀ ਪੁਲਿਸ 108 ਐਂਬੂਲੈਂਸ ਰਾਹੀਂ ਬਿਲਗਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਭੇਜਿਆ ਗਿਆ, ਜਿੱਥੇ ਉਹਨਾਂ ਦੇ ਗੰਭੀਰ ਸੱਟਾਂ ਦੇਖਦੇ ਹੋਏ ਉਹਨਾਂ ਨੂੰ ਜਲੰਧਰ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਰੈਫਰ ਕਰ ਦਿੱਤਾ ਗਿਆ। ਮੌਕੇ ਥਾਣਾ ਬਿਲਗਾ ਦੀ ਪੁਲਿਸ ਨੇ ਦੋਨਾਂ ਗੱਡੀਆਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਆਰੰਭ ਦਿੱਤੀ ਅਤੇ ਕਿਹਾ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। AP news Punjabi ਲਈ ਬਿਲਗਾ ਤੋਂ ਰੇਸ਼ਮ ਪੋਲ ਦੀ ਖਾਸ ਰਿਪੋਰਟ।
ਮੇਰਾ ਨਾਮ ਬਿਮਲਾ ਦੇਵੀ ਆ।
ਹਾਂਜੀ।
ਮੈਂ ਚੱਕ ਹਕੀਮ ਤੋਂ ਮੀਵਾਲ ਜਾ ਰਹੇ ਸੀ।
ਹਾਂਜੀ। ਠੀਕ ਹੈ।
ਸਾਡੀ ਮਾਮੇ ਦੀ ਕੁੜੀ, ਉਹਦੇ ਘਰ ਵਾਲਾ ਮੁੱਕਿਆ ਸੀ, ਉਹਦੇ ਸੋਹਲੇ ਤੋਂ ਸਾਰੇ ਜਣੇ ਜਾ ਰਹੇ ਸੀ।
ਹਾਂਜੀ। ਠੀਕ ਹੈ ਜੀ।
ਇਹ ਮੇਰਾ ਭਰਾ, ਮੇਰੀਆਂ ਭੈਣਾਂ, ਇਹ ਸਾਰੇ ਖੋਖੇਵਾਲ ਤੋਂ ਆ ਰਹੇ ਸੀਗੇ।
ਠੀਕ ਹੈ ਜੀ।
ਉਸ ਸੋਹਲੇ ਵਿੱਚ ਹਾਜ਼ਰ ਹੋਣ ਦੇ ਲਈ।
ਠੀਕ ਹੈ ਜੀ।
ਰਾਸਤੇ ਦੇ ਵਿੱਚ ਜਦੋਂ ਥੰਮਣ ਤੋਂ ਮਾੜਾ ਜਿਹਾ ਪਿੱਛੇ ਸੀਗੇ, ਉਹਤੇ ਗੱਡੀ ਨੇ ਸਾਈਡ ਮਾਰਤੀ।
ਹਾਂਜੀ। ਕੀ ਨਾਂ ਸੀ ਜਿਹਦੀ ਡੈਥ ਹੋਈ ਆ?
ਉਹਦਾ ਨਾਂ ਛਿੰਦੋ ਆ।
ਛਿੰਦੋ, ਘਰ ਵਾਲੇ ਦਾ ਨਾਂ ਕੀ?
ਹਾਂ, ਘਰ ਵਾਲੇ ਨਾਲ ਸੋਲ ਲਾ ਲਿਆ, ਪਿੰਡ ਉਹਦਾ ਬਾਟ ਕਲਾਂ, ਹਰੀਪੁਰ ਬਾਟਾ ਨਕੋਦਰ।
ਅੱਛਾ।
ਉਹ ਮੇਰੀ ਭੈਣ ਅੱਗੇ ਬਥੇਰੀ।
ਤੁਸੀਂ ਆਟੋ 'ਚ ਸੀਗੇ?
ਨਹੀਂ, ਮੈਂ ਤਾਂ ਫਗਵਾੜੇ ਤੋਂ ਆਈ ਸੀ ਸਿੱਧੀ।
ਫਗਵਾੜੇ ਤੋਂ ਆਏ।
ਉਹ ਮੇਰੇ ਵੱਡੇ ਦੀਦੀ, ਉਹ ਮੇਰੇ ਛੋਟੇ ਭਰਾ, ਮੇਰੀ ਭਰਜਾਈਆਂ ਸਾਰੇ ਜਲੰਧਰ ਲੈ ਗਏ।
ਤੁਹਾਡੀ ਕੀ ਲੱਗਦੀ ਆ? ਵੱਡੇ ਦੇ। ਠੀਕ ਹੈ।
ਉਹ ਮੇਰੀ ਇੱਕ ਭਾਬੀਆਂ, ਚਾਰ ਭਾਬੀਆਂ ਆ ਉੱਤੇ, ਇੱਕ ਮੇਰਾ ਭਰਾ ਆ, ਉਹਨਾਂ ਦੇ ਸਿਰਾਂ 'ਚ ਸੱਟਾਂ ਲੱਗ ਗਈਆਂ, ਉਹ ਵੀ ਨਹੀਂ ਬੋਲਦੇ, ਉਹਨਾਂ ਨੇ ਜਲੰਧਰ ਰੈਫਰ ਕਰਦੇ।
ਹੂੰ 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 ਹੂੰ।
ਮੇਰਾ ਨਾਂ ਜੀ ਬਿੱਟੂ, ਬਿਲਡਿੰਗ ਸਿੱਧੂ ਐਗਰੀ ਵਰਕਸ਼ਾਪ, ਹਾਂਜੀ, ਥੰਮਣ ਵਾਲਾ ਅੱਡਾ।
ਤੇ ਅਸੀਂ ਆਪਣੇ ਕੰਮ 'ਚ ਧਿਆਨ ਸੀਗਾ ਸਾਡਾ ਤੇ ਛੋਟਾ ਹਾਥੀ ਇੱਧਰੋਂ ਲੰਘਿਆ ਪਿਆਜ਼ਾਂ ਵਾਲਾ। ਬਸ ਸਾਨੂੰ ਖੜਾਕਾ ਸੁਣਿਆ, ਨੱਠ ਕੇ ਗਏ ਤਾਂ ਅਸੀਂ।
ਪਿਆਜ਼ਾਂ ਵਾਲਾ ਕਿੱਧਰ, ਕਿਹੜੀ ਸਾਈਡ ਤੋਂ ਆ ਰਿਹਾ ਸੀ?
ਫਿਲੌਰ ਤੋਂ ਆ ਰਿਹਾ ਜੀ।
ਹਾਥੀ ਸੀਗਾ, ਛੋਟਾ 3 ਵੀਲਰ ਸੀਗਾ?
ਨਹੀਂ, 3 ਵੀਲਰ। ਹਾਂਜੀ, 3 ਵੀਲਰ ਸੀਗਾ ਤੇ ਅਸੀਂ ਨੱਠ ਕੇ ਗਏ ਤੇ ਦੇਖਿਆ ਤੇ ਆਟੋ ਪਲਟਿਆ ਹੋਇਆ ਸੀਗਾ ਸਵਾਰੀਆਂ ਵਾਲਾ ਤੇ ਛੋਟਾ ਹਾਥੀ ਜਿਹੜਾ ਪਿਆਜ਼ ਵਾਲਾ ਸੀਗਾ ਉਹ ਡਿੱਗਿਆ ਸੀ ਥੱਲੇ ਸਾਈਡ ਤੇ।
ਜਿਹੜਾ ਦੂਜਾ ਆਟੋ ਸੀ ਉਹ ਕਿੱਧਰੋਂ ਆ ਰਿਹਾ ਸੀ?
ਉਹ ਖੋਖੇ ਵਾਲ ਤੋਂ ਜੀ। ਹਾਂਜੀ, ਖੋਖੇ ਵਾਲ ਤੋਂ।
ਤੇ ਉਹਨੇ ਕਿੱਧਰ ਜਾਣਾ ਸੀਗਾ ਉਹਨਾਂ ਨੇ?
ਮੀਂਹਵਾਲ ਜਾਣਾ ਸੀ।
ਭੋਗ ਤੇ ਜਾਣਾ ਸੀਗਾ, ਮੀਂਹਵਾਲ ਭੋਗ ਤੇ।
ਮੀਂਹਵਾਲ ਭੋਗ ਤੇ ਜਾਣਾ ਸੀਗਾ। ਰੱਬ ਜਾਣੇ ਵੀ ਮਾਤਾ ਸੀਗੀ ਬੈਕਸੇ ਆਣੀ ਉਹਦੇ। ਪੰਜ ਸਵਾਰੀਆਂ ਸੀ, ਛੇ।
ਤੇ ਇੱਕ ਦੀ ਤਾਂ ਮੌਤ ਹੋ ਗਈ ਆ।
ਚਾਰ ਚਾਰ ਸੀਗੇ ਬੁੜੀਆਂ।
ਸੀ ਉਹਨੇ ਕਿੱਧਰ ਜਾਣਾ ਸੀ?
ਹਾਂਜੀ।
ਸੰਗੋਵਾਲ ਜਾਣਾ ਸੀ।
ਸੰਗੋਵਾਲ ਜਾਣਾ ਸੀ। ਹਾਂਜੀ।
ਤੇ ਤੁਹਾਨੂੰ ਕੰਮ ਕਰਦੇ ਤੋਂ ਆਵਾਜ਼ ਹੀ ਸੁਣੀ ਫਿਰ?
ਹਾਂਜੀ, ਆਵਾਜ਼ ਹੀ ਸੁਣੀ ਸਾਰੇ।
ਬਹੁਤ ਜ਼ੋਰ ਨਾਲ ਹੋਇਆ ਜੀ।
ਖੜਾਕਾ ਬਹੁਤ ਜ਼ੋਰ ਨਾਲ, ਦੌੜ ਕੇ ਗਏ ਅਸੀਂ।
ਤੇ ਇੱਕ ਜਣੇ ਡੈਥ ਹੋਈ ਇੱਥੇ?
ਹਾਂਜੀ, ਇੱਕ ਦੀ ਡੈਥ ਹੋਈ, ਸਿਆਣੀ ਸੀ ਮਾਤਾ।
ਜਦੋਂ ਜੀ ਅਸੀਂ ਉਹ ਮਾਤਾ ਨੂੰ ਕੱਢਿਆ ਬਾਹਰ ਤੇ ਉਦੋਂ ਉਹਦੇ ਸਾਹ ਚੱਲਦੇ ਸੀਗੇ ਤੇ 2 ਮਿੰਟਾਂ ਦੇ ਵਿੱਚ ਵਿੱਚ ਉਹਦੀ ਜਿੱਦਾਂ ਮਤਲਬ ਪੂਰੀ ਹੋ ਗਈ। ਹਾਂਜੀ, ਮੌਕੇ ਤੇ ਡੈਥ ਹੋ ਗਈ ਆ। ਤੇ ਉਹ ਖੋਖੇ ਵਾਲੋਂ ਚੜੀਆਂ ਸੀਗੀਆਂ ਤੇ ਮੌ ਸਾਹਿਬ ਜਾਣਾ ਸੀ ਉਹਨਾਂ ਨੇ, ਮਰਗ ਤੇ ਜਾਣਾ ਸੀ ਭੋਗ ਤੇ ਮੀਂਵਾਲ। ਤੇ ਉਹ ਅਸੀਂ ਮਸੀਂ ਆਟੋ ਸਿੱਧੀ ਕੀਤੀ ਸਣੇ ਬੁੜੀਆਂ ਤੇ ਇੱਕ ਜਿਹੜਾ ਡਰਾਈਵਰ ਸੀਗਾ ਆਟੋ ਦਾ, ਉਹਦਾ ਸਿਰ ਬਹੁਤ ਜ਼ਿਆਦਾ ਪਾਟਾ ਆ।
ਪਟਾ ਸਾਈਡ ਉਹਦਾ।
ਤੇ ਮੀਕਾ ਖੋਖੇ ਵਾਲ ਤੋਂ ਉਹਦਾ ਨਾਂ।
ਤੋਂ ਮੀਕੇ ਆ।
ਜਿਹੜਾ ਸਵਾਰੀਆਂ ਵਾਲਾ ਆਟੋ ਸੀ ਉਹ?
ਹਾਂਜੀ, ਉਸ ਡਰਾਈਵਰ ਦਾ ਜੀ। ਹਾਂਜੀ, ਤੇ ਜਿਹੜਾ ਦੂਸਰਾ ਡਰਾਈਵਰ ਸੀਗਾ ਪਿਆਜ਼ਾਂ ਵਾਲਾ, ਉਹਦੇ ਤਾਂ ਨਾਰਮਲ ਸੱਟ ਆ ਜੀ, ਪੈਰ ਤੇ ਲੱਗੀ ਹੋਈ। ਹਾਂਜੀ, ਉਹਨੂੰ ਵੀ ਫਿਲੌਰ ਹਸਪੀਟਲ ਭੇਜ ਦਿੱਤਾ ਗਿਆ।
ਸੀਰੀਅਸ ਦੋਨਾਂ ਉਹੀ ਆ ਜਿਹੜਾ ਸਵਾਰੀ?
ਹਾਂਜੀ, ਸਵਾਰੀਆਂ ਵਾਲਾ ਸੀਰੀਅਸ ਆ ਜੀ।
ਜ਼ਿਆਦਾ ਸੱਟਾਂ ਉਹਨਾਂ ਦੇ ਆ।
ਜ਼ਿਆਦਾ ਸੱਟਾਂ ਉਹਨਾਂ ਦੇ ਆ ਦੋਨਾਂ ਦੇ। Okay, thank you.
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।